ਕਬੀਰ ਐਸਾ ਏਕ ਆਧੁ ਜੋ ਜੀਵਤ ਮਿਰਤਕ ਹੋਏ, ਨਿਰਭੈ ਹੋਇ ਕੇ ਗੁਣ ਰਵੇ, ਜਤ ਪੇਖੋ ਤਤ ਸੋਏ। ਹੇ ਕਬੀਰ, ਅਜਿਹਾ ਕੋਈ ਵਿਰਲਾ ਮਨੁੱਖ ਹੀ ਹੁੰਦਾ ਹੈ ਜੋ ਦੁਨਿਆਵੀ ਸੁੱਖਾਂ ਵੱਲੋਂ ਬੇਪਰਵਾਹ ਰਹੇ, ਆਪਣੇ ਮਨ ਨੂੰ ਮਾਇਆ ਦੇ ਚਸਕਿਆਂ ਤੋਂ ਮਾਰ ਕੇ ਪਰਮਾਤਮਾ ਦੇ ਸ਼ਬਦ ਵਿੱਚ ਜੁੜ ਕੇ guru ਦੇ ਘਰ ਜਨਮ ਲੈਂਦਾ ਹੈ। ਮਾਇਆ ਦੀ ਮਮਤਾ, ਰੋਜੀ ਰੋਟੀ ਦਾ ਫਿਕਰ, ਦੁੱਖ ਸੁੱਖ ਉਸ 'ਤੇ ਕੋਈ ਪ੍ਰਭਾਵ ਨਹੀਂ ਪਾ ਸਕਦਾ। ਉਹ ਹਰ ਵੇਲੇ ਪਰਮਾਤਮਾ ਦੇ ਗੁਣ ਗਾਉਂਦਾ ਹੈ ਅਤੇ ਜਿੱਥੇ ਕਿਤੇ ਵੀ ਰੱਬ ਨੂੰ ਵੇਖਦਾ ਹੈ, ਭਾਵ ਉਹ ਹਰ ਵੇਲੇ guru ਦੇ ਹੁਕਮ 'ਚ ਤੁਰਦਾ ਹੈ ਤੇ guru ਦੀ ਕਿਰਪਾ ਪ੍ਰਾਪਤ ਕਰਦਾ ਹੈ। ਮਾਨ ਅਪਮਾਨ ਮੰਦੇ ਸੋ ਸੇਵਕ ਨਾਹੀ, ਤਤ ਸਮਦਰਸੀ ਸੰਤੋ ਕੋਈ ਕੋਟ ਜਿਹੜਾ ਆਪਣੇ ਆਪੇ ਅਤੇ ਹਿਰਦੇ ਦੇ ਅਹੰਗ ਨੂੰ ਨਹੀਂ ਮਾਰਦਾ, ਉਹ guru ਦਾ ਸੇਵਕ ਨਹੀਂ।
ਮੰਦਾਹੀ।
ਹੇ ਸੰਤ ਜਨੋ, ਸਭ ਥਾਂ ਜਗਤ ਦੇ ਮੂਲ ਪ੍ਰਭੂ ਨੂੰ ਵੇਖਣ ਵਾਲਾ ਤੇ ਸਭ ਨੂੰ ਇੱਕੋ ਜਿਹੀ ਪ੍ਰੇਮ ਦੀ ਨਿਗਾਹ ਨਾਲ ਵੇਖਣ ਵਾਲਾ ਬੰਦਾ ਕਰੋੜਾਂ ਵਿੱਚੋਂ ਕੋਈ ਇੱਕ ਅੱਧ ਹੁੰਦਾ ਹੈ। ਜੀਵਤ ਮਰੇ ਮਰੇ ਫੁਨ ਜੀਵੇ, ਐਸੇ ਸੁੰਨ ਸਮਾਇਆ। ਤੇ ਜੋ ਮਨੁੱਖ ਮੁੜ ਮੁੜ ਕੇ ਯਤਨ ਕਰ ਕਰਕੇ ਮਨ ਵਿਕਾਰਾਂ ਦੇ ਫੁਰਨਿਆਂ ਵੱਲੋਂ ਹਟਾ ਲੈਂਦਾ ਹੈ, ਉਹ ਫਿਰ ਅਸਲ ਜੀਵਨ ਜਿਉਂਦਾ ਹੈ ਤੇ ਉਸ ਅਵਸਥਾ ਵਿੱਚ ਜਿੱਥੇ ਵਿਕਾਰਾਂ ਦੇ ਫੁਰਨੇ ਨਹੀਂ ਆਉਂਦੇ, ਉਸ ਦੇ ਹਿਰਦੇ ਵਿੱਚ guru ਦੀ ਮੱਤ ਪ੍ਰਗਟ ਹੋ ਜਾਂਦੀ ਹੈ ਤੇ ਹਰ ਵੇਲੇ ਆਪਣਾ ਪ੍ਰਭਾਵ ਪਾਈ ਰੱਖਦੀ ਹੈ।